ਚਿੱਟਾ ਰਾਵਣ ਫੂਕਣ ਦੇ ਵਿਵਾਦ ਨੂੰ ਲੈ ਕੇ ਕਾਂਗਰਸ ਦਾ ਸੀਐਮ ਦੀ ਰਿਹਾਇਸ਼ ਬਾਹਰ ਧਰਨਾ ਤੀਜੇ ਦਿਨ ਵੀ ਜਾਰੀ ਹੈ। ਕਾਂਗਰਸ ਦੇ ਸਾਂਸਦ ਅਤੇ ਵਿਧਾਇਕਾਂ ਦਾ ਲੰਗਰ ਪਾਣੀ ਵੀ ਸੀਐਮ ਦੀ ਰਿਹਾਇਸ਼ ਦੇ ਬਾਹਰ ਹੀ ਚੱਲ ਰਿਹਾ ਹੈ। ਮੁੱਖ ਮੰਤਰੀ ਬਾਦਲ ਵੱਲੋਂ ਡੀਜੀਪੀ ਤੋਂ ਜਾਂਚ ਦਾ ਭਰੋਸਾ ਵੀ ਕਾਂਗਰਸ ਨੂੰ ਸ਼ਾਂਤ ਨਹੀਂ ਕਰ ਸਕਿਆ ਸੀ। ਉੱਥੇ ਹੀ ਕੱਲ੍ਹ ਧਰਨੇ ਦੇ ਵਿੱਚ ਸ਼ਾਮਲ ਹੋਏ ਕੈਪਟਨ ਨੇ ਇਸ ਨੂੰ ਅੱਗੇ ਜਾਰੀ ਰੱਖਣ ਦਾ ਐਲਾਨ ਕਰ ਦਿੱਤਾ ਸੀ। ਹੁਣ ਇਸ ਤੋਂ ਵੀ ਅੱਗੇ ਵਧਦਿਆਂ ਕਾਂਗਰਸ ਨੇ ਅਠਾਰਾਂ ਅਕਤੂਬਰ ਨੂੰ ਪ੍ਰਧਾਨ ਮੰਤਰੀ ਮੋਦੀ ਦੀ ਲੁਧਿਆਣਾ ਫੇਰੀ ਦੌਰਾਨ ਚਿੱਟਾ ਰਾਵਣ ਫੂਕਣ ਦਾ ਐਲਾਨ ਕੀਤਾ ਹੈ।
अठारह तारीख को जिस दिन प्राइम मिनिस्टर आएगा, अब हर असेंबली सेगमेंट में चिट्टे का रावण फूकेंगे और और लुधियाने में वही जगह में जहां पहले हुआ था मैं आके फूकूंगा। देखेंगे अठारह जिस दिन प्राइम मिनिस्टर हैं, प्राइम मिनिस्टर होंगे वहां, पता नहीं क्या बार है, जिस दिन वो हैं वहाँ पी ए यू में, हम उसी जगह में वो फूकेंगे। I want the Prime Minister to know कि किस किस्म के गुंडों के साथ इनका राज चल रहा है यहाँ पंजाब में।
ਕਾਂਗਰਸ ਆਗੂ ਚੰਡੀਗੜ੍ਹ ਦੇ ਵਿੱਚ ਸੀਐਮ ਹਾਊਸ ਦੇ ਬਾਹਰ ਧਰਨੇ ਤੇ ਬੈਠੇ ਨੇ ਤੇ ਮੁੱਖ ਮੰਤਰੀ ਮੁਕਤਸਰ ਦੇ ਵਿੱਚ ਸੰਗਤ ਦਰਸ਼ਨ ਕਰ ਰਹੇ ਨੇ। ਮੁੱਖ ਮੰਤਰੀ ਨੂੰ ਜਦੋਂ ਕਾਂਗਰਸ ਦੇ ਧਰਨੇ ਬਾਰੇ ਸਵਾਲ ਕੀਤਾ ਗਿਆ ਤਾਂ ਜਵਾਬ ਸੀ, ਡੀਜੀਪੀ ਨੂੰ ਜਾਂਚ ਸੌਂਪ ਦਿੱਤੀ ਹੈ, ਹੁਣ ਉਹ ਖੁਦ ਜਾਂਚ ਥੋੜ੍ਹੇ ਕਰਨਗੇ।
ਕਿ ਮੈਂ ਉਹਨਾਂ ਕੋਲੇ ਦੋ ਤਿੰਨ ਦਫਾ ਗਿਆ ਔਰ ਉਹਨਾਂ ਨੂੰ ਕਿਹਾ ਕਿ ਡੀਜੀਪੀ ਅੱਜ ਤੱਕ ਹੇਠਲੇ ਅਫਸਰ ਕੋਈ ਐਸਪੀ ਦੀ ਹੁੰਦੀ ਹੈ, ਕੋਈ ਡੀਆਈਜੀ ਦੀ ਇਨਕੁਆਇਰੀ ਹੁੰਦੀ ਹੈ, ਲੇਕਿਨ ਮੈਂ ਉਹਨਾਂ ਨੂੰ ਕਿਹਾ ਕਿ ਡੀਜੀਪੀ ਖੁਦ ਇਨਕੁਆਇਰੀ ਕਰੇ। ਕਿਸੇ ਤੋਂ ਇਨਕੁਆਇਰੀ ਕਰਨੀ, ਕੋਈ ਕੇਸ ਹੁੰਦਾ ਹੈ, ਉਹਦੀ ਇਨਕੁਆਇਰੀ ਹੁੰਦੀ ਹੈ। ਡੀਜੀਪੀ ਤੋਂ ਤਾਂ ਵੱਡਾ ਅਫਸਰ ਕੋਈ ਨਹੀਂ। ਮੈਂ ਤਾਂ ਆਪ ਤਾਂ ਇਨਕੁਆਇਰੀ ਕਰਨੀ ਨਹੀਂ, ਪੁਲਿਸ ਨੇ ਕਰਨੀ ਹੁੰਦੀ ਹੈ ਸਾਰੇ ਕੇਸ ਦੀ, ਕੌਣ ਦੋਸ਼ੀ ਹੈ, ਜਿਹੜਾ ਦੋਸ਼ੀ ਹੈ ਉਹ ਸਜ਼ਾ ਮਿਲੂ।